ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ ਦੇ ਸਵੇਰ ਦੇ ਤੁਰਿਆ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਠੀਕ ਹੈ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚੱਲੋ, ਨਿਕਲ ਚਲੋ।
ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ ਦੇ ਸਵੇਰ ਦੇ ਤੁਰਿਆ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਠੀਕ ਹੈ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚੱਲੋ, ਨਿਕਲ ਚਲੋ।
ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ ਦੇ ਸਵੇਰ ਦੇ ਤੁਰਿਆ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਸਹੀ ਗੱਲ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚਲੋ ਚਲੋ।
ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇਖ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ੍ਹ ਦੇ ਸਵੇਰ ਦੇ ਤੁਰੇ ਆਂ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਸਹੀ ਗੱਲ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚਲੋ ਚਲੋ।
ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇਖ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ੍ਹ ਦੇ ਸਵੇਰ ਦੇ ਤੁਰੇ ਆਂ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਸਹੀ ਗੱਲ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚਲੋ ਚਲੋ।
ਐ ਥੋੜ੍ਹਾ ਹੁੰਦੀ ਬੇਬੇ ਗੱਲ।
ਚੱਲੇ ਆ।
ਅਸੀਂ ਪਤਾ ਕਿੰਨੀ ਦੂਰੋਂ ਆਏ ਇੱਥੇ ਰਾਸ਼ਨ ਦੇਣ?
ਪਤਾ ਮੈਨੂੰ।
ਪਹਿਲਾਂ ਹੋ ਉੱਥੇ ਢੇਰ ਲਾਈ ਬੈਠੇ ਸੜਕ ਦੇ ਪਰਲੇ ਬੰਨੇ ਉਹ।
ਹਾਏ ਹਾਏ।
ਐ ਥੋੜ੍ਹਾ ਹਾਏ ਹਾਏ ਕਿ ਤੁਸੀਂ ਤਾਂ ਆਪ ਇੱਥੇ ਬੋਰੀਆਂ ਸਮਾਨ ਸਾਰਾ ਲੁਕੋਈ ਬੈਠੇ ਹੋ।
ਚੱਲ ਦੇ ਦੇ।
ਆ ਉਰੇ ਆ, ਮੈਨੂੰ ਦੱਸ ਤੂੰ, ਤੇਰੇ ਕੋਲ ਕੀ ਨਹੀਂ ਹੈਗਾ? ਚਾਹ ਗੁੜ ਤੋਂ ਲੈ ਕੇ ਤੇਲ ਦੀਆਂ ਬੋਤਲਾਂ, ਤੇਰਾ ਸਾਰਾ ਸਮਾਨ ਪਿਆ। ਬੇਬੇ, ਆਹ ਕੀ ਆ? ਆਹ ਬੱਠਲ ਆਟਾ, ਆਹ ਕੀ ਨਹੀਂ ਹੈਗਾ?
ਇਹ ਚੱਕ ਕੇ ਬੱਠਲ ਜਿਹਾ।
ਆਹ ਦੇਖ, ਕੀ ਨਹੀਂ ਹੈਗਾ ਬੇਬੇ ਆ ਤੇਰੇ ਕੋਲ?
ਛੋਲੇ ਆ ਦੇ ਭੈਣ ਨੇ।
ਕਾਹਦੀ ਘਾਟ ਹਜੇ ਮੈਨੂੰ ਐ ਦੱਸ, ਦੱਸ। ਐ ਨਹੀਂ ਬੇਬੇ, ਚੀਜ਼ਾਂ ਸਾਰਾ।
ਆਟਾ।
ਆ ਕੀ ਆ?
ਆਟੇ ਆ।
ਫੇਰ ਇਹ ਚੰਗੀ ਗੱਲ ਆ? ਹੋਰ ਕਿੰਨਾ ਕੁ ਚਾਹੀਦਾ? ਇੰਨਾ ਖਾ ਲੇਂਗੇ ਇੱਕ ਦਿਨ ਚ ਤੂੰ?
ਮੈਂ ਇੰਨਾ ਭੈਣਾਂ ਦਾ ਹੀ ਮੇਰਾ ਤੈਨੂੰ ਪਤਾ।
ਕਿੰਨਾ ਖਾ ਲਓਗੇ? ਨਹੀਂ ਨਹੀਂ, ਗੱਲ ਤੁਹਾਡੀ ਸਾਰਿਆਂ ਦੀ ਗਲਤ ਆ।
ਸਾਰਿਆਂ ਦੀ।
ਅਸੀਂ ਪਤਾ ਕਿੰਨੀ ਦੂਰੋਂ ਆਉਣਾ ਬੇਬੇ? ਅਸੀਂ 300 ਕਿਲੋਮੀਟਰ ਦੂਰੋਂ ਕੱਲ੍ਹ ਦੇ ਸਵੇਰ ਦੇ ਤੁਰੇ ਆਂ, ਸਾਰਾ ਦਿਨ, ਸਾਰੀ ਰਾਤ, ਸਾਰਾ ਹੁਣ।
ਸਹੀ ਗੱਲ।
ਰਾਹ ਸਾਡੀ ਇੱਕ ਟਰਾਲੀ ਪਲਟ ਗਈ ਸਮਾਨ ਦੀ, ਮਸਾਂ ਜੇਸੀਬੀ ਸੱਦ ਕੇ ਲੋਡ ਕਰਾ ਕੇ ਲਿਆਏ। ਆਹ ਗੱਲਾਂ ਪਰ ਤੁਹਾਡੇ ਗਲਤ ਨੇ ਬੇਬੇ।
ਚਲੋ ਪਾਲੋ ਤੇ ਚਲੋ।